ਜ਼ਿਲ੍ਹਾ ਪੁਲਿਸ ਅਤੇ ਏਜੀਟੀਐਫ ਪੰਜਾਬ ਨੇ ਸਾਂਝੇ ਆਪਰੇਸ਼ਨ ਦੌਰਾਨ ਅੰਮ੍ਰਿਤਸਰ ਵਿੱਚ ਹੋਣ ਵਾਲੇ ਇੱਕ ਵੱਡੇ ਅਪਰਾਧ ਨੂੰ ਵਾਪਰਨ ਤੋਂ ਰੋਕਿਆ। ਦਿੱਲੀ ਅਪਰਾਧਿਕ ਗੈਂਗਸਟਰ ਮਡਿਊਲ ਦੇ ਤਿੰਨ ਗੁਰਗੇ ਕੀਤੇ ਗ੍ਰਿਫਤਾਰ। ਇੱਕ ਸਾਂਝਾ ਆਪਰੇਸ਼ਨ ਕਰਦਿਆਂ ਜ਼ਿਲ੍ਹਾ ਐਸਏਐਸ ਨਗਰ ਪੁਲਿਸ ਅਤੇ anti gangster task force Punjab ਦੇ ਸਹਿਯੋਗ ਨਾਲ ਦਿੱਲੀ ਅਪਰਾਧੀ ਗੈਂਗਸਟਰ ਮਨਜੀਤ ਮਾਹਲ, ਜੋ ਕਿ ਮੌਜੂਦਾ ਸਮੇਂ ਤਿਹਾੜ ਜੇਲ੍ਹ ਵਿੱਚ ਬੰਦ ਹੈ, ਵੱਲੋਂ ਚਲਾਏ ਜਾ ਰਹੇ ਇੱਕ ਅਪਰਾਧਿਕ ਮਡਿਊਲ ਨੂੰ ਖਤਮ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪੱਤਰਕਾਰਾਂ ਨੂੰ ਸੰਬੋਧਿਤ ਕਰਦਿਆਂ ਦੀਪਕ ਪਾਰੀਕ ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਜ਼ਿਲ੍ਹਾ ਐਸਏਐਸ ਨਗਰ ਨੇ ਦੱਸਿਆ ਕਿ Director General of Police Punjab Shri Gaurav Yadav, D I G Ropar range Shrimati Nilambari Jagdale ਦੀ ਅਗਵਾਈ ਵਿੱਚ ਬਣਾਈ ਗਈ ਟੀਮ ਵੱਲੋਂ ਇਸ ਗਰੋਹ ਦੇ ਤਿੰਨ ਮੁੱਖ ਸੰਚਾਲਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਟੀਮ ਵਿੱਚ ਕਪਤਾਨ ਪੁਲਿਸ ਦਿਹਾਤੀ ਮਨਪ੍ਰੀਤ ਸਿੰਘ, ਉਪ ਕਪਤਾਨ ਪੁਲਿਸ ਡੇਰਾਬੱਸੀ ਬਿਕਰਮ ਸਿੰਘ ਬਰਾੜ ਅਤੇ incharge anti narcotic cell S I Surjit Singh ਅਤੇ ਇਹਨਾਂ ਦੇ ਸਾਥੀ ਕਰਮਚਾਰੀ ਮੌਜੂਦ ਸਨ। ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਪਾਸੋਂ ਦੋ ਪਿਸਟਲ ਤੀਹ ਬੋਰ ਅਤੇ ਅਠਾਰਾਂ ਜਿੰਦਾ ਕਾਰਤੂਸ, ਇੱਕ ਕਾਲੇ ਰੰਗ ਦੀ ਸਕੋਰਪੀਓ ਕਾਰ ਬਰਾਮਦ ਕੀਤੀ ਗਈ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਰਾਜਪੁਰਾ ਦੀ ਰਿਪੋਰਟ।
ਵੱਡਾ ਆਪਰੇਸ਼ਨ ਜਿਹੜਾ ਹੈ, ਉਹਦੇ ਵਿੱਚ ਅ, ਇੱਕ ਗੈਂਗਸਟਰ ਦੇ ਕੁਝ ਐਸੋਸੀਏਟਸ ਫੜੇ ਗਏ ਹੈ, ਜਿਸ ਦੇ ਕਰਕੇ ਇੱਕ ਇਹ ਵੱਡੀ ਘਟਨਾ ਨੂੰ ਅੰਜਾਮ ਦੇਣ ਅੰਮ੍ਰਿਤਸਰ ਜਾ ਰਹੇ ਸੀਗੇ। ਸੋ ਉਹਨੂੰ ਜਿਹੜਾ ਹੈਗਾ ਉਸ ਵੱਡੀ ਵਾਰਦਾਤ ਨੂੰ ਹੋਣ ਤੋਂ ਮੋਹਾਲੀ ਪੁਲਿਸ ਵੱਲੋਂ ਏਜੀਟੀਐਫ ਦੇ ਨਾਲ ਮਿਲ ਕੇ ਰੋਕਿਆ ਗਿਆ। ਸੋ ਇਹ ਜਿਹੜੇ ਵਿਅਕਤੀ ਹੈਗੇ, ਸਾਡੋਂ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਜਿਸ ਇਨਫੋਰਮੇਸ਼ਨ ਤੇ ਸਾਡੇ ਨਾਰਕੋਟਿਕ ਇੰਚਾਰਜ ਸੁਰਜੀਤ ਸਿੰਘ ਜੀ ਨੇ ਨਾਕਾ ਜਿਹੜਾ ਲਾਇਆ ਹੋਇਆ ਸੀਗਾ। ਉਸ ਨਾਕੇ ਤੇ ਦੋ ਵਿਅਕਤੀ, ਇਕਬਾਲ ਸਿੰਘ ਏਲੀਆਸ ਵਿਨੈ, ਜੋ ਕਿ ਦਿੱਲੀ ਦਾ ਰਹਿਣ ਵਾਲਾ ਹੈਗਾ, ਗੁਲਸ਼ਨ ਕੁਮਾਰ ਏਲੀਆਸ ਮੋਨੂ, ਇਹ ਵੀ ਪੀਰਾਗੜ੍ਹੀ ਦਿੱਲੀ ਦਾ ਰਹਿਣ ਵਾਲਾ ਹੈਗਾ। ਇਹ ਦੋ ਵਿਅਕਤੀ ਫੜੇ ਗਏ, ਜਿਨ੍ਹਾਂ ਕੋਲੋਂ ਦੋ ਤੀਹ ਕੈਲੀਬਰ ਦੇ ਪਿਸਟਲ ਬਰਾਮਦ ਕੀਤੇ ਗਏ, ਅਠਾਰਾਂ ਲਾਈਵ ਕਾਰਟ੍ਰਿਜ ਬਰਾਮਦ ਕੀਤੇ ਗਏ। ਇੱਕ ਕਾਲੇ ਰੰਗ ਦੀ ਸਕਾਰਪੀਓ ਗੱਡੀ ਵੀ ਇਹਨਾਂ ਕੋਲੋਂ ਬਰਾਮਦ ਕੀਤੀ ਗਈ ਹੈ, ਜਿਹਦੀ ਆਰਸੀ ਤੇ ਓਨਰਸ਼ਿਪ ਅਸੀਂ ਵੈਰੀਫਾਈ ਕਰ ਰਹੇ ਹਾਂ। ਫਿਰ ਇਹਨਾਂ ਦੀ ਅਗਾਂਹ ਪੁੱਛਗਿੱਛ ਤੇ ਇਹ ਖੁਲਾਸਾ ਇਹਨਾਂ ਨੇ ਕੀਤਾ ਕਿ ਸਤੀਸ਼ ਕੁਮਾਰ ਇੱਕ ਮੋਕਮਪੁਰਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ, ਜੋ ਕਿ ਸੱਟੇਬਾਜ਼ੀ ਦਾ ਕੰਮ ਕਰਦਾ ਹੈ। ਉਹਦੇ ਕਹੇ ਤੇ ਉਹ ਕਿਸੇ ਬੜੀ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦਾ ਸੀਗਾ। ਉਹਦੇ ਕਹੇ ਤੇ ਵੈਪਨ ਵਗੈਰਾ ਲੈ ਕੇ ਉੱਥੇ ਜਾ ਰਹੇ ਸੀਗੇ। ਸੋ ਆਪਣੇ ਪੰਜਾਬ ਬਾਰਡਰ ਤੇ ਇਹਨਾਂ ਨੂੰ ਧਰ ਲਿਆ ਗਿਆ। ਇਹਦੇ ਵਿੱਚ ਇੱਕ ਅਮਿਤ ਗੁਲੀਆ, ਰੈਜ਼ੀਡੈਂਟ ਆਫ ਝੱਜਰ, ਜਿਹੜਾ ਕਿ ਇੱਕ ਹੋਰ ਇਹਨਾਂ ਦਾ ਐਸੋਸੀਏਟ ਹੈਗਾ, ਉਹ ਵੀ ਨਾਮਜ਼ਦ ਹੈਗਾ, ਜਿਹਨੂੰ ਹਲੇ ਫੜੇ ਜਾਣਾ ਬਾਕੀ ਹੈ। ਉਹ ਅਸੀਂ ਹਰਿਆਣਾ ਪੁਲਿਸ ਨਾਲ ਤਾਲਮੇਲ ਕਰਕੇ ਉਹਦੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਸਾਰੇ ਜੋ ਹੈਗੇ, ਇਹ ਦਿੱਲੀ ਬੇਸਡ ਗੈਂਗਸਟਰ ਹੈਗਾ ਮਨਜੀਤ ਮਹਾਲ, ਉਹਦੇ ਲਈ ਇਹ ਉਹਦੇ ਲਈ ਐਸੋਸੀਏਟਸ ਹੈਗੇ, ਉਹਦੇ ਲਈ ਕੰਮ ਕਰਦੇ ਰਹੇ ਹੈ। ਸੋ ਇਹ ਮਨਜੀਤ ਮਾਹਲ ਜੋ ਹੈ, ਇਹ ਪਹਿਲਾਂ ਵੀ ਕਈ ਜਿਹੜੇ ਸ਼ੂਟਿੰਗ ਦੇ ਔਰ ਕਈ ਵਾਰਦਾਤ ਪੰਜਾਬ ਦੇ ਵਿੱਚ ਹੈਗੀ, ਉਹਦੇ ਵਿੱਚ ਇਨਵੋਲਵ ਰਿਹਾ ਹੈ। ਸੋ ਪ੍ਰਾਇਮਰੀ ਜਿਹੜੀ ਇਨਵੈਸਟੀਗੇਸ਼ਨ ਤੋਂ ਹੁਣ ਇਹ ਸਾਹਮਣੇ ਆਇਆ ਹੈ ਕਿ ਜਿਹੜੇ ਇਹ ਇਕਬਾਲ ਸਿੰਘ ਏਲੀਆਸ ਵਿਨੈ ਤੇ ਗੁਲਸ਼ਨ ਕੁਮਾਰ, ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਹੈਗੇ, ਇਹਨਾਂ ਦਾ ਕ੍ਰਿਮੀਨਲ ਪਿਛੋਕੜ ਹੈ। ਦਿੱਲੀ ਦੇ ਤਿਹਾੜ ਜੇਲ੍ਹ ਦੇ ਵਿੱਚ ਵੀ ਇਹ ਦੋਨੇ ਜਣੇ ਰਹਿ ਕੇ ਆ ਚੁੱਕੇ ਹੈ। ਸਤੀਸ਼ ਕੁਮਾਰ ਦੀ ਹੁਣ ਤੱਕ ਕੋਈ ਕ੍ਰਿਮੀਨਲ ਪਿਛੋਕੜ ਦੇ ਬਾਰੇ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਬਾਕੀ ਤਫਤੀਸ਼ ਕੀਤੀ ਜਾ ਰਹੀ ਹੈ। ਸੋ ਇਹਨਾਂ ਦੇ ਹੋਰ ਵੀ ਕੋਈ ਐਸੋਸੀਏਟ ਸਾਹਮਣੇ ਆਉਂਦੇ ਹੈ, ਮੋਟਿਵ ਜਿਹੜਾ ਉਹ ਸਾਹਮਣੇ ਆਉਂਦਾ, ਤੁਹਾਨੂੰ ਉਹਦੇ ਬਾਰੇ ਅਪਡੇਟ ਕੀਤਾ ਜਾਏਗਾ। Thank you.
ਕੀ ਵਾਰਦਾਤ?
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਸਰ ਸਾਹਮਣੇ ਆਇਆ ਹੋਇਆ ਕਿੱਥੇ ਪੰਜਾਬ 'ਚ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸੀ ਤੇ ਵੈਪਨਸ ਜਿਹੜੇ ਇਹਨਾਂ ਕੋਲੋਂ ਰਿਕਵਰ ਹੋਏ ਆ, ਜਿਹੜੇ ਫੋਰਨ ਮੇਡ, ਇਹ ਕਿੱਥੋਂ ਲੈ ਕੇ ਆਏ ਸੀ?
ਇਹ ਜਿਹੜੇ ਵੈਪਨਸ ਹੈਗੇ, ਇਹਦੀ ਹੁਣ ਅਸੀਂ ਕਰ ਰਹੇ ਹਾਂ, ਮਤਲਬ ਦੇ ਅਪੀਅਰ ਫੋਰਨ ਮੇਡ, ਲੇਕਿਨ I think they are Indian made weapons only. ਇਹਨਾਂ ਦੀ ਜਿਹੜੀ ਅਪੀਅਰੈਂਸ ਹੈ, ਉਹ ਫੋਰਨ ਮੇਡ ਹੈਗੀ। ਔਰ ਵਾਰਦਾਤ ਦਾ ਜਿਵੇਂ ਦੱਸਿਆ ਗਿਆ ਕਿ ਸਤੀਸ਼ ਕੁਮਾਰ ਜੋ ਹੈ ਅੰਮ੍ਰਿਤਸਰ ਦਾ, ਉਹਨੇ ਇਹਨਾਂ ਨੂੰ ਸੱਦਿਆ ਸੀਗਾ। ਸੋ ਸਤੀਸ਼ ਕੁਮਾਰ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ। ਉਹਦੇ ਇੰਟਰੋਗੇਸ਼ਨ ਤੋਂ ਸਾਹਮਣੇ ਆਏਗਾ ਕਿ ਕੀ ਵਾਰਦਾਤ ਕਰਵਾਉਣਾ ਚਾਹ ਰਿਹਾ ਸੀਗਾ ਹਥਿਆਰਾਂ ਦੇ ਨਾਲ।
ਕੋਈ ਮਨਜੀਤ ਮਾਹਲ ਨੇ ਵੀ ਇਹਨੂੰ ਡਾਇਰੈਕਸ਼ਨ ਦਿੱਤੀ ਸੀ ਜੇਲ੍ਹ ਤੋਂ ਬੈਠ ਕੇ?
ਉਹ ਅਸੀਂ ਹਲੇ ਇੰਟਰੋਗੇਸ਼ਨ ਦੇ ਵਿੱਚ ਜਦੋਂ ਇਹਨਾਂ ਦਾ ਇੱਕ ਹੋਰ ਐਸੋਸੀਏਟ ਫੜਿਆ ਜਾਏਗਾ, ਉਹ ਤੋਂ ਬਾਅਦ ਇਹ ਗੱਲ ਕਲੀਅਰ ਹੋਏਗੀ।
ਸਰ, ਇਹ ਜੁਆਇੰਟ ਆਪਰੇਸ਼ਨ ਹੈ ਏਜੀਟੀਐਫ ਤੇ ਮੋਹਾਲੀ ਪੁਲਿਸ ਦਾ, ਕੋਈ ਸੀਕ੍ਰੀਟ ਇਨਫੋਰਮੇਸ਼ਨ ਸੀ ਇਸ ਤਰ੍ਹਾਂ ਦੀ?
ਜੀ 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 ਇਹ ਜੁਆਇੰਟਲੀ ਅਸੀਂ ਕੰਮ ਕੀਤਾ। ਕੁਝ ਅਕਿਊਜ਼ ਪਹਿਲਾਂ ਫੜੇ ਗਏ ਸੀਗੇ, ਉਹਦੇ ਬਾਅਦ ਫਿਰ ਸਾਡੀ ਟੀਮਾਂ ਇਕੱਠੀਆਂ ਵਰਕ ਕਰਦੀ ਰਹੀ, ਬਾਕੀ ਅਕਿਊਜ਼ ਨੂੰ ਫੜਨ ਲਈ, ਤੇ ਹੁਣ ਵੀ ਜਿਹੜਾ ਜੁਆਇੰਟ ਕਾਰਵਾਈ ਸਾਡੀ ਚੱਲ ਰਹੀ ਹੈ ਇਹਨਾਂ ਦੇ ਹੋਰ ਐਸੋਸੀਏਟਸ ਨੂੰ ਕਾਬੂ ਕਰਨ ਲਈ।
ਸਰ, ਜਿਹੜਾ ਇਕਬਾਲ ਤੇ ਗੁਲਸ਼ਨ ਹੈ, ਇਹ ਦੋਨਾਂ ਦੇ ਕਿੱਥੇ ਕਿੱਥੇ, ਦਿੱਲੀ ਐਨਸੀਆਰ ਤੇ ਪੰਜਾਬ ਦੇ ਵਿੱਚ ਵੀ ਕੋਈ ਮਾਮਲੇ?
ਹਰਿਆਣਾ ਦੇ ਵਿੱਚ ਮਾਮਲੇ ਹੁਣ ਤੱਕ ਸਾਹਮਣੇ ਆਏ ਹੈ ਕਿ ਹਰਿਆਣਾ, ਦਿੱਲੀ ਦੇ ਵਿੱਚ ਤਾਂ ਇਹਨਾਂ ਦੇ ਮਾਮਲੇ ਹੈਗੇ ਆ, ਪੰਜਾਬ ਦਾ ਪਿਛੋਕੜ ਅਸੀਂ ਚੈੱਕ ਕਰ ਰਹੇ ਹਾਂ।
ਕਿਸ ਤਰ੍ਹਾਂ ਦੇ ਕਿਸ ਤਰ੍ਹਾਂ ਦੇ ਮਾਮਲੇ ਨੇ ਉੱਪਰ ਦਰਜ ਹੈਗੇ ਪਹਿਲਾਂ?
ਤੇ ਸਰ
ਇਹਦੇ ਫਿਰ ਇਹ ਜਿਹੜੇ ਹੈਗੇ ਡਕੈਤੀ ਟਾਈਪ ਦੇ, ਲੁੱਟ ਖੋਹ ਦੇ, ਇਸ ਤਰੀਕੇ ਦੇ, ਅਟੈਂਪਟ ਟੂ ਮਰਡਰ ਦੇ, ਆਰਮਸ ਐਕਟ ਦੇ ਪਰਚੇ ਦਰਜ ਹੈਗੇ ਇਹਨਾਂ ਦੇ।
ਤੇ ਸਰ, ਇਹ ਸਿੱਧਾ ਦਿੱਲੀ ਤੋਂ ਆ ਰਹੇ ਸੀ ਜਾਂ ਫਿਰ ਇਹਨਾਂ ਨੇ ਪਹਿਲਾਂ ਟਿਕਾਣਾ ਬਣਾਇਆ ਹੋਇਆ ਸੀ ਮੋਹਾਲੀ ਦੇ ਲਾਗੇ ਦਾਗੇ, ਇੱਧਰ ਪਲੈਨਿੰਗ ਵਗੈਰਾ ਕਰ ਰਹੇ ਸੀ, ਡਾਇਰੈਕਸ਼ਨ ਦੀ ਵੇਟ ਕਰ ਰਹੇ ਸੀ, ਉਸ ਤੋਂ ਬਾਅਦ ਇਹਨਾਂ ਨੇ ਅੰਮ੍ਰਿਤਸਰ ਸਾਈਡ ਜਾਣਾ ਸੀ?
ਇਹ ਦੇਖੋ, ਦਿੱਲੀ, ਐਗਜ਼ੈਕਟ ਦਿੱਲੀ ਤੋਂ ਆ ਰਹੇ ਸੀ ਜਾਂ ਕਿੱਥੋਂ ਆ ਰਹੇ ਸੀਗੇ, ਉਹ ਤਾਂ ਅਸੀਂ ਇੰਟਰੋਗੇਸ਼ਨ ਦੇ ਵਿੱਚ ਦੇਖਾਂਗੇ, ਲੇਕਿਨ ਇਹਨਾਂ ਨੂੰ ਫੜਿਆ ਗਿਆ ਉੱਥੋਂ ਹੀ ਹੈ ਜਦੋਂ ਇਹ ਪੰਜਾਬ ਐਂਟਰ ਕਰ ਰਹੇ ਸੀਗੇ ਦਿੱਲੀ ਸਾਈਡ ਤੋਂ।
ਹੂੰ। ਤੇ ਸਰ, ਹੁਣ ਤੱਕ ਦੀ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆ ਰਹੀ ਹੈ? ਜਿੱਦਾਂ ਤੁਸੀਂ ਕਿਹਾ ਸਤੀਸ਼ ਕੁਮਾਰ ਜਿਹੜਾ ਅੰਮ੍ਰਿਤਸਰ ਦਾ ਹੈ, ਹੋਰ ਕੋਈ ਲੋਕਲ ਇਨਵੋਲਵਮੈਂਟ ਆਪਣੇ ਜ਼ਿਲ੍ਹੇ ਦੀ ਕਿ ਕਿਤੇ ਆ ਕੇ ਸਟੇ ਕਰਨਾ ਸੀ ਜਾਂ ਕਿਸ ਤਰ੍ਹਾਂ ਦੀ ਚੀਜ਼, ਹਜੇ ਤੱਕ ਕੁਝ ਸਰ ਇਸ ਤਰ੍ਹਾਂ ਦਾ?
ਹੁਣ ਤੱਕ ਇਹ ਮੋਹਾਲੀ ਦੇ ਨਾਲ ਸੰਬੰਧਿਤ ਕੋਈ ਲੋਕਲ ਬੰਦਾ ਸਾਹਮਣੇ ਨਹੀਂ ਆਇਆ, ਪਰ ਸਤੀਸ਼ ਕੁਮਾਰ ਦੀ ਪੁੱਛਗਿੱਛ ਡਿਟੇਲ ਕਰਾਂਗੇ ਤਾਂ ਉਹ ਤੋਂ ਕਲੀਅਰ ਹੋਏਗਾ ਕਿ ਕੋਈ ਲੋਕਲ ਇਹਨਾਂ ਦੀ
ਹੂੰ ਹੂੰ
सर, वो जो टारगेट्स उनके थे वो अमृतसर में थे, तो कुछ पता था किस गैंग के थे वो, जिनको टारगेट करना चाह रहे थे ये?
ਠਹਿਰ ਸੀਗੀ ਕਿ ਨਹੀਂ। ਇਹ ਅਸੀਂ ਹੁਣ ਨਹੀਂ ਕਹਿ ਸਕਦੇ ਕਿ ਕਿਸੇ ਗੈਂਗ ਨੂੰ ਟਾਰਗੇਟ ਕਰਨਾ ਚਾਹ ਰਹੇ ਸੀ ਕਿ ਸਤੀਸ਼ ਕੁਮਾਰ ਦਾ ਕੋਈ ਗੈਂਗ ਗੈਂਗਸਟਰ ਪਿਛੋਕੜ ਹੁਣ ਤੱਕ ਸਾਹਮਣੇ ਨਹੀਂ ਆਇਆ। ਸੋ ਇਹ ਕਿਹੜੀ ਵਾਰਦਾਤ ਨੂੰ ਅੰਜਾਮ ਦੇਣ ਲਈ, whether he had hired them, ਉਹਨੇ ਨੂੰ ਹਾਇਰ ਕੀਤਾ ਸੀਗਾ, ਕਿਸ ਤਰੀਕੇ ਨਾਲ ਕਿਹੜੀ ਵਾਰਦਾਤ ਨੂੰ ਅੰਜਾਮ ਦੇਣਾ ਚਾਹ ਰਿਹਾ ਸੀਗਾ, ਉਹ ਗੱਲ ਕਲੀਅਰ ਕਰਾਂਗੇ ਸਤੀਸ਼ ਕੁਮਾਰ।
ਸਰ, ਇਹ ਜਿਹੜਾ ਤੀਹ ਕੈਲੀਬਰ ਪਿਸਟਲ ਤੇ ਅਠਾਰਾਂ ਜਿੰਦਾ ਕਾਰਤੂਸ ਹੈ, ਇਹ ਇਨੀਸ਼ੀਅਲੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਕਿੱਥੋਂ ਲੈ ਕੇ ਆਏ ਸੀ, ਕਿਹਨਾਂ ਨੇ ਇਹਨਾਂ ਨੂੰ ਲੋਜਿਸਟਿਕ ਚੀਜ਼ਾਂ ਮੁਹੱਈਆ ਕਰਾਈ, ਇਹ ਕੁਝ ਹਜੇ ਤੱਕ ਕੁਝ ਸਾਹਮਣੇ ਆਇਆ ਹੋਵੇ?
ਇਹ ਇਹਨਾਂ ਦਾ ਜਿਹੜਾ ਇੱਕ ਐਸੋਸੀਏਟ ਹਲੇ ਨਹੀਂ ਫੜਿਆ ਗਿਆ, ਉਹਦੇ ਫੜੇ ਜਾਣ ਤੋਂ ਸਾਨੂੰ ਲੱਗਦਾ ਹੈ ਕਿ ਹੋਰ ਗੱਲ ਕਲੀਅਰ ਹੋਏਗੀ।
ਠੀਕ ਹੈ। ਤੇ ਸਰ, ਇੱਕ ਇਹਦੇ ਵਿੱਚ ਇੱਕ ਹੋਰ ਹੈ, ਲਗਾਤਾਰ ਜਿੱਦਾਂ ਲਗਾਤਾਰ ਪੰਜਾਬ ਪੁਲਿਸ ਇਸੀ, ਕਿਉਂਕਿ ਇਹ ਜਿਹੜਾ ਅ, ਹਰਿਆਣਾ ਬਾਰਡਰ ਹੈ, ਪੰਜਾਬ ਬਾਰਡਰ ਹੈ, ਪਹਿਲਾਂ ਵੀ ਕਾ- ਕਾਫੀ ਗ੍ਰਿਫਤਾਰੀਆਂ ਹੋਈਆਂ ਲਗਾਤਾਰ, ਤੁਸੀਂ ਪ੍ਰੈਸ ਕਾਨਫਰੰਸ 'ਚ ਕੀਤਾ।
ਠੀਕ ਹੈ।
ਹੋਰ ਵੀ ਪੰਜਾਬ ਪੁਲਿਸ ਕਿਸ ਤਰ੍ਹਾਂ ਵੀ ਯੂਜ਼ ਕਰਦੇ ਹਨ ਲਾਈਟ ਲੇਟ ਨਾਈਟ, ਕਿਉਂਕਿ ਏਰੀਆ ਦਿੱਲੀ ਦਾ ਹਰਿਆਣਾ ਤੋਂ ਬਾਅਦ ਸਿੱਧਾ ਪੰਜਾਬ ਆਉਂਦਾ। ਹੋਰ ਵੀ ਚੀਜ਼ਾਂ ਨੂੰ ਦੇਖਦੇ ਹੋਏ ਕਿਸ ਤਰ੍ਹਾਂ ਅ, ਆਪਣੇ ਜ਼ਿਲ੍ਹੇ ਦੀ ਪੁਲਿਸ ਕੰਮ ਕਰ ਰਹੀ ਹੈ? ਕਿਉਂਕਿ ਬਹੁਤ ਜ਼ਰੂਰੀ ਹੁੰਦਾ ਇਹਨਾਂ ਦਾ ਵੇ ਜਿਹੜਾ ਟਰਾਂਸਪੋਰਟ, ਚਾਹੇ ਬੱਸ ਟਰਾਂਸਪੋਰਟ ਹੋਵੇ, ਲੋਜਿਸਟਿਕ ਚੀਜ਼ਾਂ ਤੋਂ ਨਹੀਂ, ਮੈਂ ਐਮਪੀ ਤੋਂ ਜਿਹੜੇ ਫੜੇ ਗਏ ਨੇ ਵੈਪਨਸ ਵਗੈਰਾ, ਹੋਰ ਵੀ ਕਈ ਚੀਜ਼ਾਂ ਨੂੰ ਲੈ ਕੇ ਕਿਸ ਤਰ੍ਹਾਂ ਪੰਜਾਬ ਪੁਲਿਸ ਕੰਮ ਕਰ ਰਹੀ ਹੈ?
ਦੇਖੋ, ਇੰਟਰ ਸਟੇਟ ਤਾਂ ਇਹ ਕ੍ਰਾਈਮ ਜਿਹੜਾ ਹੈਗਾ, ਜਿਵੇਂ ਜਿਵੇਂ ਟਰਾਂਸਪੋਰਟ ਦੀ ਸਹੂਲਤ ਵੱਧ ਗਈ ਹੈ, ਹਾਈਵੇਜ਼ ਕਾਫੀ ਮਤਲਬ ਈਜ਼ੀ ਕਮਿਊਨੀਕੇਸ਼ਨ, ਟਰਾਂਸਪੋਰਟ ਈਜ਼ੀ ਹੋ ਗਈ ਹੈ, ਤਾਂ ਇਹ ਸਾਰੀ ਚੀਜ਼ਾਂ ਜਿਹੜੀ ਹੈਗੀ ਇਹਦੀ ਸੰਖਿਆ ਤੇ ਵਧੀ ਹੈ, ਲੇਕਿਨ ਸਾਡੀ ਕਾਰਵਾਈ ਵੀ ਇਸੇ ਤਰੀਕੇ ਨਾਲ ਵਧੀ ਹੈ।
ਬਿਲਕੁਲ।
ਇਹ ਜਿਹੜੀ ਸਾਡੀ ਐਂਟੀ ਨਾਰਕੋਟਿਕ ਦੀ ਟੀਮ ਹੈਗੀ ਹੈ, ਨਾਕੇਬੰਦੀ ਕਰਦੀ ਹੈ, ਔਰ ਇਹਨਾਂ ਨੇ ਪਿੱਛੇ ਵੀ ਜਿਹੜੀ ਹੈਗੀ ਹੈ ਹੀਰੋਇਨ ਵਾਲੀ ਡੇਢ ਕਿਲੋ ਵਾਲੀ ਜੈਕਟਾਂ ਵੀ ਫੜੀ ਸੀਗੀ, ਵੈਪਨਸ ਵੀ ਫੜਦੇ ਰਹਿੰਦੇ ਹੈ। ਸੋ ਸ਼ਿਫਟਿੰਗ ਨਾਕਾਬੰਦੀ, ਇਨਫੋਰਮੇਸ਼ਨ ਬੇਸ ਤੇ ਕੰਮ ਕਰਨਾ, ਟੈਕਨੀਕਲ ਇਨਪੁਟ ਤੇ ਕੰਮ ਕਰਨਾ, ਇਹ ਸਾਰੇ ਤਰੀਕੇ ਅਸੀਂ ਅਪਣਾ ਰਹੇ ਹਾਂ ਕਿ ਇਹਦੇ ਜਿਹੜੀ ਹੈਗੀ ਇਹਨਾਂ ਦੀ ਰਿਕਵਰੀ ਲਗਾਤਾਰ ਚੱਲਦੀ ਰਹੇ।